ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Anmol heere Punjab de channel ਤੇ ਮੈਂ ਹਾਂ ਮੇਜਰ ਸਿੰਘ ਸੀੜੇ। ਅੱਜ ਅਸੀਂ ਖੇੜੀ ਨਗਾਈਆ ਦੇ ਬੁਰਜ ਟਿੱਲਾ ਉੱਤੇ ਖੜ੍ਹੇ ਹਾਂ। ਇਹ ਉਹ ਸਥਾਨ ਹੈ ਬਾਬਾ ਅਮਰਦਾਸ, ਬਾਬਾ ਧੂਣੀ ਦਾਸ ਅਤੇ ਬਾਬਾ ਬੁੱਧ ਦਾਸ ਜੀ ਨਾਲ ਜਾਣਿਆ ਜਾਂਦਾ ਹੈ। ਜੋ ਇੱਥੇ ਦੇ ਸਰਪ੍ਰਸਤ ਬਾਬਾ ਮਹੰਤ ਨੇ, ਉਹ ਪ੍ਰਗਟ ਦਾਸ ਜੀ ਨੇ। ਉਹ ਸਾਨੂੰ ਸੁਣਨ ਦੇ ਵਿੱਚ ਆਇਆ ਵੀ ਬਹੁਤ ਜ਼ਿਆਦਾ ਜੋ ਸਮਾਜ ਸੇਵੀ ਕੰਮ ਨੇ, ਉਹਨਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਅਸੀਂ ਅੱਜ ਖਾਸ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਅਸੀਂ ਸਾਡੀ ਟੀਮ ਪੂਰੀ Anmol heere Punjab ਦੀ ਇੱਥੇ ਪਹੁੰਚੀ ਹੋਈ ਹੈ। ਸਤਿ ਸ੍ਰੀ ਅਕਾਲ ਜੀ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਬਾ ਜੀ, ਸਭ ਤੋਂ ਪਹਿਲਾਂ ਸਿਹਤ ਬਾਰੇ ਦੱਸੋ, ਸਿਹਤ ਕਿਵੇਂ ਜੀ?
ਸਿਹਤ ਬਹੁਤ ਵਧੀਆ ਜੀ। ਸ੍ਰੀ ਚੰਦਰ ਭਗਵਾਨ ਦੀ, ਅਕਾਲ ਪੁਰਖ ਮਹਾਰਾਜ ਦੀ ਕਿਰਪਾ ਹੈ, ਚੜ੍ਹਦੀ ਕਲਾ ਹੈ।
ਅੱਛਾ ਬਾਬਾ ਜੀ, ਇੱਕ ਅਸੀਂ ਉਰੇ ਅੱਜ ਤੁਹਾਨੂੰ ਮਿਲਣ ਵਾਸਤੇ, ਗੱਲਬਾਤ ਕਰਨ ਵਾਸਤੇ ਸਪੈਸ਼ਲ ਸਾਡੀ ਟੀਮ Anmol heere Punjab ਦੀ ਸਥਾਨ ਤੇ ਪਹੁੰਚੀ ਹੈ। ਸਾਨੂੰ ਥੋੜ੍ਹਾ ਜਿਹਾ ਜਿਹੜਾ ਇਤਿਹਾਸ ਹੈ ਇਸ ਸਥਾਨ ਦਾ, ਉਹ ਵਿਸਤਾਰ ਦੇ ਵਿੱਚ ਦੱਸੋ ਵੀ ਕੀ ਇਤਿਹਾਸ ਹੈ।
ਸਭ ਤੋਂ ਪਹਿਲਾਂ ਤਾਂ ਆਪ ਜੀ ਦਾ, ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਬਾਕੀ ਮੈਂ ਮਹੰਤ ਬਾਬਾ ਪ੍ਰਗਟ ਦਾਸ, ਇਹ ਬੁਰਜ ਟਿੱਲਾ ਉਦਾਸੀਨ ਸੰਪਰਦਾਇ ਦਾ ਡੇਰਾ ਹੈ, ਪਿੰਡ ਖੇੜੀ ਨਗਾਈਆਂ ਦੇ ਵਿੱਚ ਹੈ। ਬਾਬਾ ਅਮਰਦਾਸ ਜੀ, ਬਾਬਾ ਧੂਣੀ ਦਾਸ ਜੀ ਤੇ ਬਾਬਾ ਬੁੱਧਦਾਸ ਜੀ, ਸ੍ਰੀ ਚੰਦਰ ਮਹਾਰਾਜ ਜੀ ਦੇ ਉਦਾਸੀਨ ਸੰਪਰਦਾਇ ਦੇ ਡੇਰੇ ਦੇ ਵਿੱਚ ਮੈਂ ਮੌਜੂਦਾ ਮਹੰਤ ਹਾਂ।
ਬਾਬਾ ਜੀ, ਇਸ ਸਥਾਨ ਦੇ ਉੱਤੇ ਸਾਲ ਦੇ ਵਿੱਚ ਕਿਹੜੇ-ਕਿਹੜੇ ਸਮਾਗਮ ਤੇ ਕਦੋਂ-ਕਦੋਂ ਕਰਵਾਏ ਜਾਂਦੇ ਨੇ?
ਸਭ ਤੋਂ ਪਹਿਲਾਂ ਤਾਂ ਹਰ ਮਹੀਨੇ ਦੀ ਪੂਰਨਮਾਸੀ ਮਨਾਈ ਜਾਂਦੀ ਹੈ, ਜੋ ਕਿ ਸੰਗਤਾਂ ਵੱਲੋਂ ਇੱਥੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਜਾਂਦਾ ਹੈ। ਤੇ ਫਿਰ ਸਾਲ ਦੇ ਵਿੱਚ ਦੋ ਸਮਾਗਮ ਕੀਤੇ ਜਾਂਦੇ ਨੇ, ਜਿਵੇਂ ਭਾਦੋ ਸੁਦੀ ਨੌਮੀ ਹੈ, ਸ੍ਰੀ ਚੰਦ ਮਹਾਰਾਜ ਜੀ ਦਾ ਪ੍ਰਕਾਸ਼ ਦਿਨ ਮਨਾਇਆ ਜਾਂਦਾ ਹੈ ਅਤੇ ਮਾਰਚ ਦੇ ਵਿੱਚ ਅਸੀਂ ਤਰੀਕ ਰੱਖ ਕੇ ਨਗਰ ਦੀ ਸਹਿਮਤੀ ਦੇ ਨਾਲ ਤੇ ਮਹਾਂਪੁਰਖਾਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਕਾਫੀ ਵੱਡਾ ਸਮਾਗਮ ਭੰਡਾਰਾ ਕਰਦੇ ਹਾਂ।
ਬਾਬਾ ਜੀ, ਸਾਨੂੰ ਕਿੱਥੇ ਤੱਕ ਸੁਣਨ ਦੇ ਵਿੱਚ ਮਿਲਿਆ ਵੀ ਜਿਹੜੇ ਮਹੰਤ ਬਾਬਾ ਇੱਥੇ ਦੇ ਸਰਪ੍ਰਸਤ ਨੇ, ਉਹ ਸਮਾਜ ਸੇਵੀ ਕੰਮਾਂ ਦੇ ਵਿੱਚ ਆਪਣਾ ਯੋਗਦਾਨ ਬਹੁਤ ਪਾਉਂਦੇ ਨੇ।
ਬਾਕੀ ਜਿਹੜਾ ਯੋਗਦਾਨ ਹੈ, ਜਿਵੇਂ ਕਿ ਖੂਨਦਾਨ ਕੈਂਪ ਲਵਾਉਣੇ ਆ ਜਾਂ ਅੱਖਾਂ ਦਾ ਕੈਂਪ ਲਵਾਉਣਾ ਹੈ ਜਾਂ ਕੋਈ ਖੇਡਾਂ ਨੇ, ਖੇਡਾਂ ਦੇ ਵਿੱਚ ਯੋਗਦਾਨ ਦੇਣਾ ਜਾਂ ਜਾਣਾ। ਤੇ ਬਾਕੀ ਉਰੇ ਜੋ ਵੀ ਸਾਡੇ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ, ਬੇਟੀ ਬਚਾਓ ਬੇਟੀ ਪੜ੍ਹਾਓ, ਧੀਆਂ ਨੂੰ ਪੁੱਤਰਾਂ ਵਾਂਗੂ ਪਿਆਰ ਕਰੋ ਤੇ ਨਵੇਂ ਰੁੱਖ ਲਗਾਓ, ਪੁਰਾਣੇ ਰੁੱਖਾਂ ਦੀ ਸੰਭਾਲ ਕਰੋ। ਇਹ ਸਾਡੇ ਵੱਲੋਂ ਜੇ ਅਸੀਂ ਕਿਸੇ ਨੂੰ ਕੋਈ ਵੀ ਸਾਡੇ ਸਮਾਗਮ ਦਾ ਜਾਂ ਪੂਰਨਮਾਸੀ ਦਾ ਸੱਦਾ ਦਿੰਦੇ ਹਾਂ, ਉਹਦੇ ਵਿੱਚ ਵੀ ਅਸੀਂ ਲਿਖ ਕੇ ਹੀ ਭੇਜਦੇ ਹਾਂ।
ਬਾਬਾ ਜੀ, ਇਸ ਸਥਾਨ ਦੇ ਨੂੰ ਜਿਹੜੀ ਜ਼ਮੀਨ ਹੈ, ਆਮਦਨ ਹੈ, ਉਹ ਬਹੁਤ ਜ਼ਿਆਦਾ ਘੱਟ ਹੈ, ਫਿਰ ਇਹ ਪੈਸਾ ਕਿੱਥੋਂ ਆਉਂਦਾ ਜੀ?
ਦੇਖੋ, ਐਂ ਵੀ ਜਦੋਂ ਆਪਾਂ ਕਿਸੇ ਚੰਗੇ ਪਾਸੇ ਚੱਲਾਂਗੇ ਤਾਂ ਉਹੋ ਜਿਹੇ ਹਿਸਾਬ ਦੇ ਨਾਲ ਪਰਮਾਤਮਾ ਆਪ ਹੀ ਸੇਵਾ ਦੇ ਵਿੱਚ ਯੋਗਦਾਨ ਦੇ ਪਾਉਣ ਦੇ ਲਈ ਜ਼ਰੂਰ ਆਪਾਂ ਨੂੰ ਦਿੰਦਾ ਹੈ।
ਬਾਬਾ ਜੀ, ਤੁਸੀਂ 100 ਦੇ 100% ਅਪਾਹਜ ਹੋ, ਤੁਸੀਂ ਤੁਰ ਫਿਰ ਨਹੀਂ ਸਕਦੇ, ਪਰ ਤੁਸੀਂ ਇਹ ਸਾਰਾ ਅਰੇਂਜਮੈਂਟ ਤੇ ਇਹ ਸਾਰਾ ਪ੍ਰਬੰਧ ਕਿਵੇਂ ਕਰਦੇ ਹੋ?
ਦੇਖੋ, ਐਂ ਵੀ ਸਰੀਰਕ ਤੌਰ 'ਤੇ ਮੈਂ ਅਪਾਹਜ ਹੈਗਾ, ਪਰ ਦਿਲ ਅਤੇ ਦਿਮਾਗ ਦੇ ਤੌਰ 'ਤੇ ਮੈਨੂੰ ਪਰਮਾਤਮਾ ਨੇ ਵਧੀਆ ਰੱਖਿਆ ਹੋਇਆ। ਬਾਕੀ ਸਾਡੇ ਨਾਲ ਨੌਜਵਾਨ ਵੀਰ ਹੁੰਦੇ ਨੇ, ਸੇਵਾਦਾਰ ਹੁੰਦੇ ਨੇ, ਜਿਹੜਾ ਕਿ ਮੇਰਾ ਸਾਥ ਦਿੰਦੇ ਨੇ। ਜਿੱਥੇ ਮੈਂ ਜਾਣਾ ਹੁੰਦਾ, ਉੱਥੇ ਤੱਕ ਮੈਨੂੰ ਉਹ ਲੈ ਕੇ ਜਾਂਦੇ ਨੇ।
ਬਾਬਾ ਜੀ, ਤੁਹਾਡੀਆਂ ਸੋਸ਼ਲ ਮੀਡੀਆ ਤੇ ਦੇਖੀਏ, ਬਹੁਤ ਸਾਰਾ ਤੁਸੀਂ ਮਤਲਬ ਵੀਡੀਓ ਪਾਉਂਦੇ ਹੋ, ਬਹੁਤ ਸਾਰੀਆਂ ਤੁਹਾਡੀਆਂ ਖਬਰਾਂ ਅੱਜ ਕੱਲ੍ਹ ਛਪ ਰਹੀਆਂ ਨੇ, ਇਹਦੇ ਪਿੱਛੇ ਦਾ ਸੱਚ ਕੀ ਹੈ?
ਸੱਚ ਇਹੀ ਹੈ ਕਿ ਅਸੀਂ ਜਿੱਥੇ ਉਦਾਸੀਨ ਸੰਪਰਦਾਇ ਦੇ ਡੇਰੇ ਦੇ ਵਿੱਚ ਰਹਿੰਦੇ ਹਾਂ, ਇੱਥੇ ਸਭ ਤੋਂ ਪਹਿਲਾਂ ਤਾਂ ਸਾਡੇ ਲੰਗਰ ਚੱਲਦਾ ਚਾਹ ਦਾ, ਰੋਟੀ ਦਾ। ਜਿਹੜਾ ਵੀ ਕੋਈ ਆਉਂਦਾ ਹੈ ਤਾਂ ਉਸ ਦੇ ਲੋੜ ਦੇ ਹਿਸਾਬ ਦੇ ਨਾਲ ਅਗਲਾ ਲੈਂਦਾ ਹੈ। ਦੂਜਾ ਹੈਗਾ ਕਿ ਜਿਹੜਾ ਮੇਰਾ ਸਰੀਰ ਹੈ, ਭਾਵੇਂ ਅਪਾਹਜ ਹੈ, ਪਰ ਮੈਂ ਫਿਰ ਵੀ ਚਾਹੁੰਦਾ ਕਿ ਜਿਹੜੇ ਕਾਰਜ ਨੇ ਸਾਡੇ, ਉਹ ਵਧੀਆ ਹੁੰਦੇ ਰਹਿਣ ਅਤੇ ਮੈਂ ਉਦਾਸੀਨ ਸੰਪਰਦਾਇ ਦੇ ਡੇਰੇ ਦੀ ਅਤੇ ਸਾਡੇ ਪਿੰਡ ਖੇੜੀ ਨਗਾਈਆਂ ਦੀ, ਇਲਾਕੇ ਦੀ ਅਤੇ ਸੰਗਤ ਦੀ ਸੇਵਾ ਅਸੀਂ ਕਰਦੇ ਰਹੀਏ।
ਜਿਹੜਾ ਸਾਲ 2024 ਹੈ, ਇਹ ਬੀਤ ਚੁੱਕਿਆ, ਤਕਰੀਬਨ 5-4 ਦਿਨ ਰਹਿ ਗਏ, ਨਵਾਂ ਸਾਲ ਆ ਜਾਊਗਾ 2025। ਜਾਂਦੇ ਹੋਏ ਸਾਲ ਦੀਆਂ, ਆਉਣ ਵਾਲੇ 2025 ਦੀਆਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਜਿਹੜਾ ਸਮਾਂ ਲੰਘ ਗਿਆ, ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਲੰਘਿਆ ਅਤੇ ਜਿਹੜਾ ਅੱਗੇ ਆ ਰਿਹਾ ਉਹਦੇ ਵਿੱਚ ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਡੇ ਪਿੰਡ ਦੀ, ਸਾਡੇ ਏਰੀਏ ਦੀ, ਇਸ ਬੁਰਜ ਟਿੱਲੇ ਦੀ, ਉਦਾਸੀਨ ਸੰਪਰਦਾਇ ਦੀ। ਅਤੇ ਅੱਗੇ ਜੋ ਵੀ ਪਰਮਾਤਮਾ ਨੇ ਕਰਨਾ ਉਹ ਵਧੀਆ ਹੀ ਕਰਦਾ, ਮਾੜਾ ਕੁਛ ਨਹੀਂ ਕਰਦਾ ਉਹ। ਬਾਕੀ ਸਭ ਦੀ ਚੜ੍ਹਦੀ ਕਲਾ ਰਹੇ। ਜੋ ਵੀ ਅੱਗੇ ਪਰਮਾਤਮਾ ਨੇ ਸਾਡੇ ਤੋਂ ਕਰਾਉਣਾ ਤਾਂ ਉਹ ਅਸੀਂ ਜ਼ਰੂਰ ਕਰਦੇ ਰਹਾਂਗੇ।
ਇੱਕ ਬਾਬਾ ਜੀ, ਤੁਹਾਨੂੰ ਵਾਤਾਵਰਨ ਪ੍ਰੇਮੀ ਦੇ ਨਾਂ ਵੀ ਜਾਣਿਆ ਜਾਂਦਾ। ਤੁਸੀਂ ਵਾਤਾਵਰਨ ਦਾ ਖਾਸ ਕਰਕੇ ਬਹੁਤ ਜ਼ਿਆਦਾ ਧਿਆਨ ਰੱਖਦੇ ਹੋ। ਜਦੋਂ ਵੀ ਕਿਤੇ ਸਮਾਗਮ ਕਰਾਉਂਦੇ ਹੋ, ਉੱਥੇ ਤੁਸੀਂ ਦੇਖਦੇ ਆ ਤੇ ਰੁੱਖ ਲਗਾਓ, ਠੀਕ ਆ, ਤੇ ਤੁਸੀਂ ਅੱਜ ਕੀ ਕਹਿਣਾ ਚਾਹੋਗੇ?
ਬੇਟੀ ਬਚਾਓ ਬੇਟੀ ਪੜ੍ਹਾਓ ਦਾ ਮੈਸੇਜ, ਸਭ ਤੋਂ ਪਹਿਲਾਂ ਤਾਂ ਮੈਂ ਖੁਦ ਵੀ ਆਪ ਬੇਟੀ ਗੋਦ ਪਾਈ ਹੈ, ਇਸੇ ਵਾਸਤੇ ਕਿ ਜਿਹੜੇ ਸਾਡੇ ਵਧੀਆ ਨਹੀਂ ਸਮਝਦੇ ਬੇਟੀਆਂ ਨੂੰ, ਵੀ ਬੇਟੀ ਨੂੰ ਕਈ ਵਾਰੀ ਕੁੱਖ ਦੇ ਵਿੱਚ ਹੀ ਮਾਰ ਦਿੰਦੇ ਨੇ ਜਾਂ ਮਤਲਬ ਵੀ ਬੇਟੀ ਨੂੰ ਵਧੀਆ ਨਹੀਂ ਸਮਝਦੇ। ਮੈਂ ਸਭ ਤੋਂ ਪਹਿਲਾਂ ਆਪ ਬੇਟੀ ਗੋਦ ਪਾਈ ਹੈ ਸੰਸਾਰ ਨੂੰ ਮੈਸੇਜ ਦੇਣ ਵਾਸਤੇ। ਭਾਵੇਂ ਮੈਂ ਅਪਾਹਜ ਵੀ ਹਾਂ, ਪਰ ਉਹ ਬੇਟੀ ਮੇਰੀ ਇਸ ਵੇਲੇ 7 ਸਾਲ ਦੀ ਹੋ ਗਈ ਅਤੇ ਉਸ ਦੀ ਜਿਹੜੀ ਪੜ੍ਹਾਈ ਹੈ ਬਹੁਤ ਵਧੀਆ ਸਟੈਂਡਰਡ ਦੀ ਮੈਂ ਕਰਾ ਰਿਹਾ ਅਤੇ ਉਹਦੀ ਦੇਖ ਰੇਖ ਹੈ ਉਹ ਵੀ ਪੂਰੀ ਵਧੀਆ ਹੋ ਰਹੀ ਹੈ। ਅਤੇ ਬਾਕੀ ਅੱਗੇ ਜੋ ਵੀ ਬੇਟੀਆਂ ਦੇ ਬਾਰੇ 'ਚ ਮੈਂ ਕਹਿਣਾ ਚਾਹੁੰਦਾ ਵੀ ਜਿਹਦੇ ਵੀ ਬੇਟੀ ਹੈ ਉਹਦਾ ਮਾਣ ਸਤਿਕਾਰ ਪੂਰਾ ਵਧੀਆ ਕਰੋ ਅਤੇ ਬੇਟਿਆਂ ਤੋਂ ਵੱਧ ਪਿਆਰ ਕਰੋ।
ਬਹੁਤ ਬਹੁਤ ਧੰਨਵਾਦ।